ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਦੇਖਿਆ ਹੀ ਹੋਣਾ ਜਿਹੜਾ ਅੰਮ੍ਰਿਤਪਾਲ ਮਹਿਰੋਂ, ਜਿਹਨੇ ਮੈਂ ਕਹਿੰਦਾ ਇੱਕ ਐਵੇਂ ਦਾ ਕੰਮ ਕੀਤਾ ਨਾ, ਜਿਨ੍ਹਾਂ ਦੇ ਸਾਰਿਆਂ ਦੇ ਮੈਂ ਕਹਿੰਦਾ ਸਿਰ ਉੱਚੇ ਕਰਤੇ। ਪਰ ਸੋਸ਼ਲ ਮੀਡੀਆ ਤੇ ਜਾਂ ਜਥੇਬੰਦੀਆਂ ਕਈ ਹੈਗੀਆਂ ਜਿਹੜੀਆਂ ਅੱਜ ਵੀ ਮਹਿਰੋਂ ਦੇ ਉਲਟ ਤੁਰਦੀਆਂ ਪਈਆਂ। ਉਹਨੇ ਕੀ ਗੁਨਾਹ ਕਰਤਾ? ਜੇ ਉੱਥੇ ਗਲਤ ਕੰਮ ਹੁੰਦਾ ਪਿਆ ਸੀ, ਉਸ ਬੰਦੇ ਨੇ ਉਹਦੇ ਤੇ ਚਾਨਣਾ ਪਾ ਕੇ ਉਹਨੇ ਸਾਰੇ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਕਿ ਉਹਨੇ ਕੋਈ ਗੁਨਾਹ ਕੀਤਾ। ਮੈਂ ਕਹਿੰਦਾ ਐਵੇਂ ਦਾ ਸੂਰਮਾ ਤਾਂ ਹਰ ਇੱਕ ਧਰਮ ਦੇ ਵਿੱਚ ਜੰਮਣਾ ਚਾਹੀਦਾ, ਹਰ ਇੱਕ ਬੰਦਾ ਜੰਮਣਾ ਚਾਹੀਦਾ, ਹਰ ਇੱਕ ਘਰੇ ਮਹਿਰੋਂ ਵਰਗਾ ਭਰਾ ਹੋਣਾ ਚਾਹੀਦਾ, ਜਿਹਨੇ ਮੈਂ ਕਹਿੰਦਾ ਹਿੱਕ ਠੋਕ ਕੇ ਇਹ ਨਹੀਂ ਦੇਖਿਆ ਕਿ ਕੱਲ ਨੂੰ ਮੇਰਾ ਵਿਵਾਦ ਬਹੁਤ ਜ਼ਿਆਦਾ ਵੱਧ ਜੂ। ਉਹ ਮੈਂ ਤਾਂ ਇਹੀ ਬੇਨਤੀ ਕਰਦਾ ਪੰਜਾਬੀਓ, ਸਾਥ ਦਿਓ ਐਵੇਂ ਦੇ ਯੋਧੇ ਦਾ, ਜਿਹੜਾ ਮੈਂ ਕਹਿੰਦਾ ਸਿੱਖ ਕੌਮ ਦੀ ਗੱਲ ਕਰਦਾ, ਹਰ ਇੱਕ ਧਰਮ ਦੀ ਰਿਸਪੈਕਟ ਕਰਦਾ। ਜੇ ਅੱਜ ਉਹਦਾ ਸਾਥ ਨਾ ਦਿੱਤਾ ਯਾਰ, ਸਾਰੀ ਉਮਰ ਤੁਸੀਂ ਇੰਨੀ ਗੱਲ ਕਹਿ ਦੇਣਾ, ਛਿੱਤਰ ਖਾਂਦੇ ਰਹੋਗੇ ਤੇ ਧਰਮਾਂ ਦੀ, ਆਪਣੇ ਧਰਮਾਂ ਦੀ ਆਪ ਬੇਅਦਬੀ ਕਰਵਾਉਂਦੇ ਰਹੋਗੇ। ਕੀ ਉਹਨੇ ਚੰਗਾ ਕੰਮ ਕੀਤਾ ਸੀ? ਸਾਰੇ ਪ੍ਰੂਫ ਉਹਨੇ ਸਾਹਮਣੇ ਰੱਖਤੇ। ਤੁਸੀਂ ਆਪ ਦੇਖੋ, ਮਹਿਰੋਂ ਨੇ ਹਰ ਇੱਕ ਬੰਦ ਹਰ ਇੱਕ ਵੀਡੀਓ, ਜੋ ਬੰਦਾ ਬਾਬਾ ਉਹਦੇ ਨਾਲ ਧੱਕਾ ਕਰਦਾ ਸੀ, ਜੋ ਵੀ ਕਰਦਾ ਸੀ, ਸਾਰਾ ਕੁਝ ਸਬੂਤ ਉਹਨੇ ਲਿਆ ਕੇ ਸਾਹਮਣੇ ਰੱਖ ਕੇ ਵੀਡੀਓ ਪਾਈ। ਉਹ ਐਵੇਂ ਦੀਆਂ ਵੀਡੀਓ ਵੀ ਆ ਜਿਹੜੀਆਂ ਸਾਹਮਣੇ ਨਹੀਂ ਲੈ ਕੇ ਆ ਸਕਦਾ। ਉਹਦੇ ਨਾਲ ਤੁਹਾਨੂੰ ਵੀ ਪਤਾ ਸੋਸ਼ਲ ਮੀਡੀਆ ਤੇ ਅਪਲੋਡ ਕਰਨਗੇ ਤਾਂ ਉਹ ਵਾਲਾ ਵਾਇਲੈਂਸ ਦੇ ਵਿੱਚ ਆ ਜਾਊਗਾ। ਪਰ ਮੈਂ ਕਹਿੰਦਾ ਜਿਹੜਾ ਮਹਿਰੋਂ ਨੇ ਕੰਮ ਕੀਤਾ ਨਾ, ਸ਼ਾਇਦ ਹਰ ਇੱਕ ਪਿੰਡ ਦੇ ਵਿੱਚ ਐਵੇਂ ਦਾ ਬੰਦਾ ਜ਼ਰੂਰ ਜੰਮਣਾ ਚਾਹੀਦਾ, ਜਿਹੜਾ ਬੰਦਾ ਐਵੇਂ ਦੀਆਂ ਆਵਾਜ਼ਾਂ ਚੁੱਕ ਕੇ ਜਿਹੜੇ ਵਿੱਚ ਨੁਕਸਾਨ ਹੋ ਰਿਹਾ, ਜਿਹੜਾ ਧਰਮ ਤੇ ਕਲੰਕ ਲਾ ਰਿਹਾ, ਐਵੇਂ ਦੀਆਂ ਨੇ ਸਜ਼ਾ ਤਾਂ ਮੌਤ ਹੈ, ਪਰ ਆਪਾਂ ਉੱਥੇ ਜ਼ਰੂਰ ਕਾਨੂੰਨ ਦੇ ਸਹਾਰੇ ਦੇ ਨਾਲ ਉਹਦੇ ਤੇ ਕਾਰਵਾਈ ਕਰਨੀ ਹੈ। ਕਈ ਬੰਦੇ ਤਾਂ ਮੈਂ ਦੇਖੇ ਯਾਰ, ਅੱਜ ਵੀ ਉਸ ਬਾਬੇ ਦੇ, ਜਿਹੜਾ ਜਗਰਾਉਂ ਦੇ ਵਿੱਚ ਬਾਬਾ ਗੁਰਦੁਆਰੇ ਦੇ ਵਿੱਚ ਇੰਨਾ ਗਲਤ ਕੰਮ ਕਰਦਾ ਪਿਆ, ਅੱਜ ਵੀ ਮੈਂ ਕਹਿੰਦਾ ਉਹ ਬੰਦਾ ਤਾਂ ਯਾਰ ਬਾਬਾ ਕਹਿਣ ਦੇ ਲਾਇਕ ਵੀ ਹੈ ਨਹੀਂ, ਜਿਨ੍ਹਾਂ ਦਾ ਤੁਸੀਂ ਅੱਜ ਸਾਥ ਦਿੰਦੇ ਪਏ ਆ। ਲੱਖ ਲਾਹਨਤਾਂ ਜਿਹੜੇ ਬੰਦੇ ਉਹਦਾ ਸਾਥ ਦਿੰਦੇ ਪਏ। ਮੈਂ ਅੱਜ ਵੀ ਕਹਿੰਦਾ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦੇ ਲਓ, ਨਹੀਂ ਤਾਂ ਐਵੇਂ ਦਾ ਯੋਧਾ ਤੁਹਾਨੂੰ ਕਦੇ ਮਿਲਣਾ ਨਹੀਂ। ਉਹ ਬੰਦੇ ਨੇ ਆਪਣੇ ਮੋਢੇ ਤੇ ਆਪ ਰੱਖ ਕੇ ਚਲਾਈ ਆ। ਜੇ ਅੱਜ ਵੀ ਆਪਾਂ ਉਹਦਾ ਸਾਥ ਨਾ ਦਿੱਤਾ ਤੇ ਫਿਰ ਆਪਣਾ ਜਨਮ ਲੈਣਾ ਹੀ ਗੁਨਾਹ ਯਾਰ। ਉਸ ਬੰਦੇ ਨੇ ਆਪਣੀ ਕੋਈ ਆਪਣੀ ਦੁਸ਼ਮਣੀ ਨਹੀਂ ਸੀ ਜਿਹੜੀ ਉਹਦੇ ਨਾਲ ਕੱਢੀ ਸੀ। ਉਹ ਬੰਦੇ ਦਾ ਸਾਰੇ ਪੰਜਾਬੀਆਂ ਲਈ ਸਿਰ ਉੱਚਾ ਕੀਤਾ ਕਿ ਆਹ ਬੰਦਾ ਸਾਡੇ ਧਰਮ ਦੇ ਨਾਲ ਗਲਤ ਕਰਦਾ ਪਿਆ, ਸਾਡੇ ਗ੍ਰੰਥ ਸਾਹਿਬ ਦੇ ਸਾਹਮਣੇ ਆਹ ਗਲਤ ਕੰਮ ਹੋ ਰਿਹਾ। ਉਹਨੇ ਉਸ ਚੀਜ਼ ਦੀ ਆਵਾਜ਼ ਚੁੱਕੀ। ਬੜੇ ਲੋਕੀ ਮੈਂ ਕਹਿੰਦਾ ਮਹਿਰੋਂ ਦੇ ਉਲਟ ਹੋ ਗਏ। ਮੈਂ ਕਹਿੰਦਾ ਯਾਰ ਮੈਂ ਹਿੱਕ ਠੋਕ ਕੇ ਮਹਿਰੋਂ ਦੇ ਨਾਲ ਖੜਾ ਵਾਂ, ਭਾਵੇਂ ਮੈਂ ਹਿੰਦੂ ਧਰਮ ਦੇ ਵਿੱਚ ਆ, ਫੇਰ ਵੀ ਮੈਂ ਮਹਿਰੋਂ ਦਾ ਹਿੱਕ ਠੋਕ ਕੇ ਸਾਥ ਦਿੰਦਾ ਪਿਆ। ਉਹ ਬੰਦੇ ਨੇ ਜੋ ਕੀਤਾ ਬਿਲਕੁਲ ਸਹੀ ਕੀਤਾ। ਮੈਨੂੰ ਵੀ ਪਤਾ ਉਹਦੇ ਪਿੱਛੇ ਹੁਣ ਕਈ ਜਥੇਬੰਦੀਆਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿਉਂਕਿ ਕੰਮ ਤੁਹਾਨੂੰ ਵੀ ਪਤਾ ਹੋਰ ਖਿੱਲਰ ਜਾਊਗਾ।
ਪਰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਐਵੇਂ ਦੇ ਗੁਨਾਹਗਾਰਾਂ ਦਾ ਸਾਥ ਨਾ ਦਿਆ ਕਰੋ। ਤੁਹਾਨੂੰ ਨਹੀਂ ਬੰਦਾ ਮਹਿਰੋਂ ਪਸੰਦ ਨਹੀਂ, ਕੋਈ ਚੱਕਰ ਨਹੀਂ, ਪਰ ਜੋ ਉਹਨੇ ਕੰਮ ਕੀਤਾ ਉਹ ਕੋਈ ਵੀ ਬੰਦਾ ਕਰ ਸਕਦਾ ਸੀ, ਪਰ ਸਿਰਫ ਮਹਿਰੋਂ ਹੈ ਜਿਹਨੇ ਹਿੱਕ ਠੋਕ ਕੇ ਉਹਦਾ ਸਾਥ ਦਿੱਤਾ, ਉਹਨੂੰ ਹਿੱਕ ਠੋਕ ਕੇ ਅੰਦਰ ਸਿੱਟਿਆ, ਉਹਦੇ ਤੇ ਹਿੱਕ ਠੋਕ ਕੇ ਪਰਚੇ ਕਰਾਏ, ਹਿੱਕ ਠੋਕ ਕੇ ਜਗਰਾਉਂ ਦੇ ਵਿੱਚ ਉਹਨੇ ਧਰਨਾ ਲਾਇਆ। ਜੇ ਤੁਸੀਂ ਉੱਥੇ ਸਾਥ ਨਾ ਦਿੰਦੇ, ਪਰ ਜਿੰਨਾ ਕੁ ਸਾਥ ਮਿਲਿਆ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ, ਪਰ ਜਿੰਨਾ ਸਾਥ ਚਾਹੀਦਾ ਸੀ ਨਾ, ਓਨਾ ਸਾਥ ਨਹੀਂ ਮਿਲਿਆ, ਓਨਾ ਸਾਥ ਨਹੀਂ ਮਿਲਿਆ ਜਿੱਡਾ ਵੱਡਾ ਉਹਨੇ ਕੰਮ ਕੀਤਾ। ਮੈਂ ਕਹਿੰਦਾ ਆਪਣੀਆਂ ਕਮੇਟੀਆਂ ਨਹੀਂ ਇੰਨਾ ਕੁਛ ਕਰ ਸਕੀਆਂ ਜਿਹੜੇ ਮਹਿਰੋਂ ਨੇ ਕਰਕੇ ਦਿਖਾਤਾ ਯਾਰ। ਹਜੇ ਬਹੁਤ ਐਵੇਂ ਦੇ ਬਾਬੇ ਆ, ਆਪਣੇ ਪਿੰਡ ਦੇ ਵਿੱਚ ਵੀ ਧਿਆਨ ਦਿਓ, ਆ ਮੰਦਰ ਗੁਰਦੁਆਰਿਆਂ ਦੇ ਵਿੱਚ ਸਾਰੇ ਪਾਸੇ ਧਿਆਨ ਦਿਓ, ਐਵੇਂ ਦੇ ਪਖੰਡੀ ਸਾਧ ਬਹੁਤ ਬੈਠੇ ਆ, ਹਰ ਇੱਕ ਡੇਰੇ ਦੇ ਵਿੱਚ ਬੈਠੇ ਆ। ਇਹਨਾਂ ਡੇਰਿਆਂ ਦੇ ਵਿੱਚੋਂ ਜਿਹੜੇ ਐਵੇਂ ਦੇ ਕੰਮ ਕਰਦੇ, ਇਹਨਾਂ ਨੂੰ ਕੱਢ ਕੱਢ ਬਾਹਰ ਮਾਰੋ, ਇਹਨਾਂ ਤੇ ਕਾਰਵਾਈਆਂ ਕਰਾਓ। ਕਈ ਕੁੜੀਆਂ ਤਾਂ ਐਵੇਂ ਦੀਆਂ ਆਪਣੀ ਆਵਾਜ਼ ਨਹੀਂ ਬੋਲ ਨਹੀਂ ਸਕਦੀਆਂ, ਸਾਡੀ ਇੱਜ਼ਤ ਖਰਾਬ ਹੁੰਦੀ ਪਈ ਆ। ਇੱਕ ਉਹਨੇ ਮਹਿਰੋਂ ਨੇ ਬੰਦਾ ਕੁੜੀ ਫੜੀ, ਉਹਦੇ ਭਰਾ ਨੇ ਯਾਰ ਇੱਕ ਵਾਰੀ ਵੀ ਜ਼ੁਬਾਨ ਨਹੀਂ ਖਿਸਕੀ ਯਾਰ, ਬਈ ਅਸੀਂ ਵੀ ਇਸ ਬਾਬੇ ਤੇ ਪਰਚਾ ਕਰਾਉਂਦੇ ਆ, ਸਾਡੀ ਭੈਣ ਨਾਲ ਵੀ ਐ ਹੋਇਆ। ਉਸ ਬੰਦੇ ਦੀ ਇੱਕ ਮੂੰਹੋਂ ਜ਼ੁਬਾਨ ਨਹੀਂ ਨਿਕਲੀ ਯਾਰ। ਸ਼ਰੇਆਮ ਬਾਬਾ ਉਹ ਗੁਰੂ ਘਰ ਦੇ ਵਿੱਚ ਕੁੰਡੀਆਂ ਲਾਂਦਾ, ਕੁੜੀ ਅੰਦਰ ਜਾਂਦੀ, ਸਾਰੀਆਂ ਵੀਡੀਓ ਉਹਨੇ YouTube ਤੇ ਅਪਲੋਡ ਕੀਤੀਆਂ। ਜੇ ਨਹੀਂ ਵਿਸ਼ਵਾਸ, Amritpal Mehron YouTube channel ਤੇ ਸਰਚ ਮਾਰ ਲਿਓ, ਉਹਨੇ ਸਾਰੀ ਡਿਟੇਲ A to Z ਉੱਥੇ ਤੁਹਾਡੇ ਸਾਹਮਣੇ ਲਿਆਂਦੀ ਹੈ। ਫੇਰ ਵੀ ਯਾਰ ਆਪਾਂ ਅੱਖਾਂ ਦੇ ਮੂਹਰੇ ਪੱਟੀਆਂ ਬੰਨੀ ਫਿਰਦੇ ਯਾਰ। ਜੇ ਅੱਜ ਵੀ ਪੱਟੀਆਂ ਬੰਨੀਆਂ ਰਹਿ ਗਈਆਂ ਨਾ, ਤਾਂ ਸਾਰੀ ਉਮਰ ਇੰਨੀ ਗੱਲ ਹੈ, ਹਰ ਇੱਕ ਬੰਦਾ ਜਿਹੜਾ ਸਿੱਖ ਵਿਰੋਧੀ ਹੈ, ਹਿੰਦੂ ਵਿਰੋਧੀ ਹੈ, ਮੁਸਲਮਾਨ ਵਿਰੋਧੀ ਹੈ, ਉਹ ਤੁਹਾਡੇ ਘਰਾਂ ਤੱਕ ਪਹੁੰਚੂਗਾ ਤੇ ਤੁਹਾਡੇ ਮੂੰਹੋਂ ਆਵਾਜ਼ ਨਹੀਂ ਖਿਸਕਣੀ। ਅੱਜ ਵੀ ਮੈਂ ਤੁਹਾਨੂੰ ਕਹਿਣਾ ਪਿਆ, ਅੰਮ੍ਰਿਤਪਾਲ ਵਰਗਾ ਯੋਧਾ ਤੁਸੀਂ ਹੱਥੋਂ ਨਾ ਗਵਾ ਲਿਓ, ਕਿਉਂਕਿ ਕਈ ਬੰਦੇ ਸਰਕਾਰਾਂ ਵੀ ਹੋ ਸਕਦੇ ਆ, ਏਜੰਸੀਆਂ ਦੇ ਬੰਦੇ ਵੀ ਹੋ ਸਕਦੇ ਆ, ਜਿਹੜੇ ਉਸ ਬੰਦੇ ਨੂੰ ਮੈਂ ਕਹਿੰਦਾ ਯਾਰ ਮਾਰਨ ਤੱਕ ਤਿਆਰ ਹੋਏ ਵੇ ਯਾਰ। ਬੇਨਤੀ ਆ ਪੰਜਾਬੀਓ, ਸਾਥ ਦਿਓ ਉਸ ਭਰਾ ਦਾ, ਉਹਦੇ ਸਾਥ ਦੇ ਨਾਲ ਉਹ ਬਹੁਤ ਕੁਝ ਸਾਹਮਣੇ ਲਿਆਊਗਾ, ਸਾਰਾ ਚਾਨਣਾ ਤੁਹਾਡੇ ਸਾਹਮਣੇ ਲਿਆਊਗਾ। ਬੇਨਤੀ ਆ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।